ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਭਰਾਵਾਂ ਨੂੰ। ਵੀਰੋ, ਸਾਡਾ ਅੱਜ ਦਾ ਵਿਸ਼ਾ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਪੜ੍ਹਾਈ, ਜੋ ਸਾਨੂੰ ਰੋਜ਼-ਰੋਜ਼ ਜ਼ਿੰਦਗੀ ਵਿੱਚ ਵਰਤਣੀ ਪੈਂਦੀ ਹੈ। ਇਹਨੂੰ ਸਮਝ ਸਕੀਏ, ਇਹਨੂੰ ਵਿਚਾਰ ਸਕੀਏ।
ਹਾਂਜੀ, ਇਹਨਾਂ ਬਾਰੇ ਅਸੀਂ ਗੱਲਬਾਤ ਕਰੀਏ ਜੀ, ਕਿਉਂਕਿ ਇਹ ਸਾਡੇ ਜ਼ਿੰਦਗੀ ਦਾ ਅਹਿਮ ਹਿੱਸਾ ਨੇ। ਜੇ ਸਾਨੂੰ ਇਹਨਾਂ ਬਾਰੇ ਸਮਝ ਹੋਵੇਗੀ ਤਾਂ ਇਹ ਸਾਡੀ ਜ਼ਿੰਦਗੀ ਦੀ ਤਾਕਤ ਬਣ ਜਾਣਗੇ, ਪਰ ਜੇ ਅਸੀਂ ਨਾ ਸਮਝੇ ਤਾਂ ਸਾਡੀ ਜ਼ਿੰਦਗੀ ਦੇ ਵਿਕਾਰ ਬਣ ਜਾਂਦੇ ਨੇ, ਜਿਹੜੇ ਸਾਡੀ ਜ਼ਿੰਦਗੀ ਨੂੰ ਡੁਬੋ ਦਿੰਦੇ ਨੇ। ਤੋ ਇਹਨਾਂ ਬਾਰੇ ਸਾਨੂੰ ਜਾਗਰੂਕਤਾ ਹੋਣੀ ਬਹੁਤ ਜ਼ਰੂਰੀ ਹੈ।
ਹਾਂ, ਇਹਨਾਂ ਪੰਜ ਵਿਸ਼ਿਆਂ 'ਚੋਂ ਲਾ ਲਓ ਵੀਰੇ ਵੀ ਕੋਈ ਵੀ ਵਿਸ਼ਾ ਇਹ ਨਹੀਂ ਹੈ ਵੀ ਜਿਹੜਾ ਸਾਨੂੰ ਜ਼ਿੰਦਗੀ ਵਿੱਚ ਨਹੀਂ ਚਾਹੀਦਾ, ਚਾਹੀਦੇ ਸਾਰੇ ਹੀ ਹੈ। ਸਿਰਫ ਇਹਨਾਂ ਦੀ ਤੇ ਵਰਤੋਂ ਹੈ, ਜਿਹੜੀ ਇਹਨਾਂ ਦੀ ਪੜ੍ਹਾਈ ਹੈ, ਉਹ ਆਪਾਂ ਨੂੰ ਬਚਪਨ ਤੋਂ ਯਾਨੀ ਕਿ ਜਾਗਰੂਕ ਹੋਣਾ ਪੈਣਾ ਇਹਨਾਂ ਬਾਰੇ।
ਹਾਂ, ਵੀ ਜੇ ਸਾਡੇ ਸਕੂਲ 'ਚ ਇਹ ਸਿਸਟਮ ਹੋਵੇ ਫਿਰ ਤਾਂ ਬਹੁਤ ਵਧੀਆ, ਸਾਨੂੰ ਸ਼ੁਰੂ ਤੋਂ ਵਰਤ ਪਤਾ ਲੱਗ ਜਾਵੇ ਵੀ ਇਹ ਕਿਆ ਚੀਜ਼ਾਂ ਨੇ। ਇਹ ਉਹ ਸਾਡੇ ਗਿਆਨ ਇੰਦਰੀ ਨੇ, ਵੀ ਜਿਹਨਾਂ ਬਾਰੇ ਸਾਨੂੰ ਸਮਝ ਹੋਵੇਗੀ ਤਾਂ ਜ਼ਿੰਦਗੀ ਸੌਖੇ ਹੋ ਜਾਵਾਂਗੇ। ਕਿਉਂਕਿ ਜਦੋਂ ਕੋਈ ਵੀ ਬੰਦਾ ਕਿਸੇ ਵਿਕਾਰ 'ਚ ਡੁੱਬ ਜਾਂਦਾ ਹੈ, ਉਹਨੂੰ ਬਾਅਦ 'ਚ ਸਮਝ ਲੱਗਦੀ ਹੈ ਵੀ ਮੈਂ ਤਾਂ ਆਪਣੀ ਜ਼ਿੰਦਗੀ ਪਰ ਖਰਾਬ ਕਰ ਲਈ, ਵੀ ਇਹ ਗੁੱਸੇ 'ਚ ਕੁਛ ਵੀ ਮੈਂ ਕਰ ਤਿਆ, ਤਾਂ ਬਾਅਦ ਸਮਝ ਆਉਂਦੀ ਵੀ ਮੈਂ ਐਡਾ ਬੜਾ ਐਕਸ਼ਨ ਲੈ ਲਿਆ। ਪਰ ਜੇ ਉਹਨਾਂ ਦੀ ਪਹਿਲੀ ਟ੍ਰੇਨਿੰਗ ਹੋਈ, ਉਹਨੂੰ ਸਮਝ ਹੋਏਗੀ ਵੀ ਗੁੱਸੇ ਨੂੰ ਕਿੱਦਾਂ ਕੰਟਰੋਲ ਕਰਨਾ ਹੈ, ਕਾਮ ਨੂੰ ਕਿੱਦਾਂ ਕੰਟਰੋਲ ਕਰਨਾ ਹੈ, ਤਾਂ ਉਹ ਜ਼ਿੰਦਗੀ ਬਹੁਤ ਸੌਖੀ ਹੋ ਜਾਏਗੀ, ਜ਼ਿੰਦਗੀ 'ਚ ਕਿਸੇ ਗਲਤ ਐਕਸ਼ਨ ਤੋਂ ਬਚ ਜਾਏਗਾ।
ਹਾਂ, ਕਿਉਂਕਿ ਨਾ ਇਹਨਾਂ ਚਲੋ ਇੱਕ ਨਹੀਂ, ਯਾਨੀ ਕਿ ਪੰਜਾਂ ਚੋਂ ਲਾ ਲਓ ਵੀ ਕੋਈ ਵੀ ਚੀਜ਼ ਆਪਾਂ ਨਾ ਬਿਨਾਂ ਸਮਝੇ ਵਰਤ ਲਈ ਨਾ, ਉਹਦਾ ਯਾਨੀ ਕਿ ਆਪਣੀ ਜ਼ਿੰਦਗੀ 'ਚ ਬਹੁਤ ਵੱਡਾ ਨੁਕਸਾਨ ਹੁੰਦਾ। ਇਸ ਲਈ ਆਪਾਂ ਨੂੰ ਇਹਨੇ ਸਮਝਣਾ ਪੈਣਾ ਕਿ ਕੋਈ ਗਲਤ ਨਹੀਂ ਹੈ, ਕੋਈ ਉਹ ਮਾੜੀ ਚੀਜ਼ ਨਹੀਂ ਹੈ, ਸਿਰਫ ਇਹਨਾਂ ਦੀ ਇੱਕ ਸਮਝ ਹੋਣੀ ਚਾਹੀਦੀ ਹੈ।
ਹਾਂ, ਬਸ। ਇਹਨਾਂ ਨੂੰ ਸਾਨੂੰ ਵਰਤਣਾ ਸਿੱਖਣਾ ਪਏਗਾ ਜੀ। ਇਹਨਾਂ ਬਾਰੇ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇੰਨੀ ਗੱਲ ਕੀਤੀ ਹੋਈ ਹੈ ਵੀ ਇਹਦਾ ਅਸਲੀ ਜੰਗ ਉਹ ਹੈ ਵੀ ਤੁਸੀਂ ਇਹਨਾਂ ਨਾਲ ਜੰਗ ਕਰੋ, ਇਹਨਾਂ ਨੂੰ ਸਭ ਤੋਂ ਬੜਾ ਵੀ ਜਿਹੜਾ ਇਹਨਾਂ ਨੂੰ ਹਰਾ ਦਿੰਦਾ ਹੈ, ਉਹ ਸਭ ਤੋਂ ਬੜਾ ਸੂਰਮਾ ਦੱਸਦੀ ਹੈ ਗੁਰਬਾਣੀ। ਕਿਉਂਕਿ ਇਹਨਾਂ ਨੂੰ ਕੋਈ ਜੇ ਬਾਕੀ ਸੂਰਮੇ ਤਾਂ ਬਾਹਰੋਂ ਦੇਖਣ ਵਾਲੇ ਨੇ, ਇਹ ਇਹੋ ਜਿਹੇ ਨੇ ਸਾਡੇ ਜਿਹੜੇ ਸਾਡੇ ਅੰਦਰੂਨੀ ਨੇ, ਇਹਨਾਂ ਨੂੰ ਬਾਹਰ ਵਾਲੇ ਅਸੀਂ ਦੇਖ ਵੀ ਨਹੀਂ ਸਕਦੇ। ਇਹਨਾਂ ਨਾਲ ਜੰਗ ਕਰਨੀ ਬਹੁਤ ਮੁਸ਼ਕਲ ਹੈ ਜੀ।
ਹਾਂ, ਇੱਕ ਤਾਂ ਬਾਹਰ ਦੀ ਆਜ਼ਾਦੀ ਹੈ, ਇੱਕ ਆਪਣੀ ਅੰਦਰ ਦੀ ਆਜ਼ਾਦੀ ਹੈ। ਬਾਹਰ ਤਾਂ ਆਪਾਂ ਦੇਖੋ ਮੰਨੇ ਰਹੇ ਹਾਂ ਵੀ ਚਲੋ ਆਜ਼ਾਦ ਹਾਂ, ਪਰ ਇਹਨਾਂ ਲਈ, ਇਹਨਾਂ ਤੋਂ ਆਪਾਂ ਨਾ ਇੱਕ ਅੰਦਰਲੀ ਆਜ਼ਾਦੀ ਆਪਾਂ ਨੂੰ ਲੈਣੀ ਪੈਣੀ ਹੈ, ਕਰਨੀ ਪੈਣੀ ਹੈ, ਉਹ ਵੀ ਆਪ ਸਮਝ ਕੇ, ਆਪ ਇਹਨਾਂ ਨਾਲ ਲੜ ਕੇ।
ਹਾਂ, ਇਹਨਾਂ ਨੂੰ ਸਾਨੂੰ ਜੇ ਸਮਝ ਹੋਏਗੀ ਤਾਂ ਕਰਾਂਗੇ, ਨਹੀਂ ਹੁਣ ਜਿੱਦਾਂ ਬਚਪਨ 'ਚ ਕਾਮ 'ਚ ਕੋਈ ਵੀ ਸਾਡੀ ਨੌਜਵਾਨੀ ਦੇਖ ਲਓ ਵੀ ਕਿੰਨੇ ਜ਼ਿਆਦਾ ਇੱਕ ਲੱਖ ਤੋਂ ਆਪਾਂ ਉਲਾਰੂ ਹੋ ਜਾਂਦੇ ਆ, ਵੀ ਉਸ ਪਾਸੇ ਚਲੇ ਜਾਂਦੇ ਆ। ਪਰ ਜੇ ਸਾਨੂੰ ਸਮਝ ਹੋਏਗੀ ਵੀ ਇੱਕ ਕਾਮ ਸਾਡੀ ਤਾਕਤ ਹੈ, ਵੀ ਸਾਨੂੰ ਕੁਦਰਤ ਨੇ ਸ੍ਰਿਸ਼ਟੀ ਚਲਾਉਣ ਵਾਸਤੇ ਇੱਕ ਬਣਾਈ ਹੋਈ ਚੀਜ਼, ਪਰ ਅਸੀਂ ਉਹਨੂੰ ਕਿੰਨਾ ਜ਼ਿਆਦਾ ਆਪਣੇ ਸਮਾਜ 'ਚ ਹੈਵੀ ਕਰ ਰੱਖਿਆ ਹੈ ਵੀ ਹਰੇਕ ਗੱਲ ਸਾਡਾ ਬਿਨਾਂ ਕਾਮ ਤੋਂ ਗਾਣਾ ਨਹੀਂ ਹੈ, ਕੋਈ ਫਿਲਮ ਨਹੀਂ ਹੈ, ਹਰੇਕ ਉਸੀ ਦੇ ਦੁਆਲੇ ਖੜ੍ਹੀ ਹੈ। ਵੀ ਉਹਨੂੰ ਇੰਨਾ ਜ਼ਿਆਦਾ ਆਪਾਂ ਨੇ ਵਧਾ ਚੜ੍ਹਾ ਕੇ ਪ੍ਰਮੋਟ ਕਰ ਲਿਆ, ਜਿਹਦੇ ਕਰਕੇ ਸਾਡਾ ਸਮਾਜ ਬਸ ਉਹਦੇ ਵਿੱਚ ਲੁਪਤ ਹੋ ਗਿਆ ਜੀ।
ਹਾਂ, ਕਿਉਂਕਿ ਦੇਖੀਏ ਆਪਾਂ ਨਾ ਇੱਥੇ ਨਹੀਂ ਤਾਂ ਦੇਖੋ ਬਾਹਰ ਹੈ ਇਹਨਾਂ ਦੀ ਪੜ੍ਹਾਈ, ਉਹ ਬਚਪਨ ਤੋਂ ਹੀ ਬੱਚਿਆਂ ਨੂੰ ਸਿਖਾ ਦਿੰਦੇ ਆ, ਹੈ ਨਾ, ਕਾਮ ਬਾਰੇ, ਹਰੇਕ ਚੀਜ਼ ਬਾਰੇ, ਇਹਨਾਂ ਬਾਰੇ ਵੀ ਕਿੱਦਾਂ ਇਹਨੂੰ ਆਪਸ ਤੁਸੀਂ ਅੰਡਰਸਟੈਂਡਿੰਗ ਇਹਨਾਂ ਦੇ ਵਿੱਚ ਰਹਿਣਾ,
ਹਾਂ, ਉੱਥੇ ਖੁੱਲ੍ਹ ਕੇ ਗੱਲਬਾਤ ਹੁੰਦੀ ਜੀ ਉਹਨਾਂ ਨੂੰ, ਫਿਰ ਵੀ ਕਿਸੇ ਹੱਦ ਤੱਕ ਉਹ ਜਾਗਰੂਕ ਹੋ ਜਾਂਦੇ ਆ ਜੀ। ਵੀ ਉਹ ਇੰਨੀ ਜ਼ਿਆਦਾ ਨਾ ਕਦੀ ਇੰਨੀ ਛੇਤੀ ਕ੍ਰੋਧ ਕਰਦੇ ਹੈ, ਨਾ ਉਹ ਕਾਮ ਕਰਦੇ ਹੈ, ਉਹ ਲੋਭ 'ਚ ਵੀ ਨਹੀਂ ਕਰਦੇ ਹੈ। ਉਹ ਸਾਰੇ ਸਿਸਟਮ ਸਮਝ ਕੇ ਚੱਲਦੇ ਆ ਵੀ ਇਹ ਸਾਡੇ ਇੱਕ ਕੁਦਰਤ ਨੇ ਬਣਾ ਕੇ ਦਿੱਤੇ ਗਿਆਨ ਇੰਦਰੇ, ਪਰ ਅਸੀਂ ਇਹਨਾਂ ਨੂੰ ਇੰਨਾ ਜ਼ਿਆਦਾ ਨਾ ਹਾਵੀ ਨਾ ਕਰ ਲਈਏ ਵੀ ਸਾਡੀ ਜ਼ਿੰਦਗੀ ਬਰਬਾਦ ਹੋ ਜਾਏ।
ਹਾਂ, ਕਿਉਂਕਿ ਮਨੁੱਖ ਤੋਂ ਬਿਨਾਂ ਨਾ ਸਾਰੇ ਜੀਵ ਜੰਤੂ ਬੰਨੇ ਹੋਏ ਨੇ, ਹਨਾ, ਨਾ ਜ਼ਿਆਦਾ ਉੱਪਰ ਨਾ ਥੱਲੇ। ਮਨੁੱਖਾਂ ਨੂੰ ਇਹ ਗਿਆਨ ਲੈਣਾ ਪੈਂਦਾ ਇਹਨਾਂ ਦੀ ਸਿਰਫ ਵਰਤੋਂ ਸਮਝਣ, ਸਹੀ ਵਰਤੋਂ ਲਈ।
ਹਾਂ, ਕਿਉਂਕਿ ਮਨੁੱਖ ਨੂੰ ਕੁਦਰਤ ਨੇ ਇੱਕ ਸਮਝ ਦਿੱਤੀ ਹੈ ਜੀ। ਜੇ ਤਾਂ ਇਹ ਸਮਝ ਲੈ ਲਏਗਾ, ਫਿਰ ਤਾਂ ਇਹਨੂੰ ਸੌਖਾ ਹੋ ਜਾਏਗਾ, ਪਰ ਜੇ ਨਾ ਸਮਝ ਲਈ ਨਾ, ਐਟੋਮੈਟਿਕ ਆਪਣੇ ਆਪ ਨੀਚੇ ਚਲੇ ਜਾਣਾ, ਕਿ ਉਹਨੂੰ ਵਰਤਣ ਜੋ ਚੀਜ਼ ਦਾ ਗਿਆਨ ਹੀ ਨਹੀਂ ਹੋਏਗਾ, ਫਿਰ ਉਹਨੂੰ ਵਰਤਣਾ ਨਹੀਂ ਪਤਾ ਹੋਏਗਾ ਵੀ ਕਿੰਨੀ ਕੁ ਵਰਤਣੀ, ਘੱਟ ਵਰਤਣੀ, ਵੱਧ ਵਰਤਣੀ ਹੈ। ਪਰ ਜੇ ਇਹਨਾਂ ਦੀ ਗਿਆਨ ਹੋਏਗਾ, ਫਿਰ ਬੰਦਾ ਇਹਨੂੰ ਸਮਝ ਕੇ ਚੱਲੇਗਾ ਵੀ ਹਾਂ, ਮੈਂ ਤਾਂ ਇਹ ਫਾਇਦਾ ਕਰ ਰਹੇ ਕਿ ਨੁਕਸਾਨ ਕਰ ਰਹੇ।
ਹਾਂ, ਯਾਨੀ ਕਿ ਬਚਪਨ 'ਚ ਲਾ ਲਓ ਜਾਂ ਜਵਾਨੀ 'ਚ ਜਾਂ ਕਿਤੇ ਵੀ ਲਾ ਲਓ, ਵੀ ਪਛਤਾਣ ਨਾਲੋਂ ਪਹਿਲਾਂ ਕਿਉਂ ਨਾ ਉਹ ਚੀਜ਼, ਹਰੇਕ ਚੀਜ਼ ਦੀ ਆਪਾਂ ਸਮਝ ਲੈ ਲਈਏ।
ਹਾਂ।
ਵੀ ਸੌਖੇ ਹੋ ਜਾਈਏ, ਹਨਾ।
ਹਾਂ, ਜੇ ਇਹਨਾਂ ਦੀ ਗੱਲ ਹੋਏਗੀ ਤਾਂ ਹੀ ਹੌਲੀ ਹੌਲੀ ਇਹਨਾਂ ਵਾਸਤੇ ਵੀ ਬਾਹਰ ਸਾਨੂੰ ਪਤਾ ਚੱਲੇਗਾ। ਜਦੋਂ ਤੱਕ ਇਹਨਾਂ ਬਾਰੇ ਗੱਲ ਹੀ ਨਾ ਕਰਾਂਗੇ, ਤਾਂ ਸਾਨੂੰ ਵੀ, ਅਸੀਂ ਵੀ ਕਿੱਦਾਂ ਵੀ ਇਹਨਾਂ ਵਾਸਤੇ ਅਵੇਅਰ ਹੋਵਾਂਗੇ।
ਹਾਂ, ਜੇ ਅੱਜ ਆਪਾਂ ਆਪਣਾ ਸਮਾਜ ਜਾਂ ਕਿਤੇ ਵੀ ਦੇਖੀਏ, ਹਨਾ, ਸਭ ਤੋਂ ਜ਼ਰੂਰੀ ਇਹ ਗੱਲ ਹੈ ਇਹਨਾਂ ਬਾਰੇ ਕਰਨ ਦੀ, ਯਾਨੀ ਕਿ ਇਹਨਾਂ ਤੋਂ ਭੱਜਣ ਦੀ ਨਹੀਂ, ਇਹਨਾਂ ਨੂੰ ਸਮਝ ਕੇ ਵਰਤਣ ਦੀ ਹੈ।
ਹਾਂਜੀ, ਅਸੀਂ ਵੀ ਚਲੋ ਹੌਲੀ ਹੌਲੀ ਕੋਸ਼ਿਸ਼ ਕਰ ਰਹੇ ਹਾਂ ਜੀ। ਅਸੀਂ ਵੀ ਕੋਈ ਦੁੱਧ ਦੇ ਧੋਤੇ ਤਾਂ ਹੈ ਨਹੀਂ ਜੀ, ਪਰ ਕੋਸ਼ਿਸ਼ ਹੈ ਵੀ ਹੌਲੀ ਹੌਲੀ ਚੀਜ਼ਾਂ ਨੂੰ ਜੇ ਅਸੀਂ ਕਿਸੇ ਨਾ ਕਿਸੇ ਨੂੰ ਤਾਂ ਗੱਲ ਕਰਨੀ ਪੈਣੀ ਹੈ।
ਹਾਂ, ਕਿਉਂਕਿ ਦੇਖੋ ਕਿਸੇ ਨੂੰ ਤਾਂ ਵੀਰੋ ਅੱਗੇ ਆਉਣਾ ਹੀ ਪੈਣਾ, ਜਿੰਨਾ ਕੁ ਸਾਤੋਂ ਹਨਾ ਹੈ ਆਪਾਂ ਕਰ ਰਹੇ ਹਾਂ, ਪਰ ਇਹਨਾਂ ਦੀ ਬਹੁਤ ਜ਼ਿਆਦਾ ਅੱਜ ਲੋੜ ਹੈ।
ਹਾਂ, ਅਸੀਂ ਵੀ ਇਹਨਾਂ ਕਾਮ ਕ੍ਰੋਧ ਵਿੱਚ ਹੀ, ਸੰਸਾਰ ਦੇ ਵਿੱਚ ਹੀ ਜੀਣ ਲੱਗੇ, ਅਸੀਂ ਕੋਈ ਬਾਹਰ ਤੋਂ ਵੀ ਸਿੱਧੇ ਤਾਂ ਡਾਇਰੈਕਟ ਆਏ ਨਹੀਂ। ਅਸੀਂ ਵੀ ਇਹ ਵੀ ਕੋਸ਼ਿਸ਼ ਹੈ, ਪਰ ਇਹ ਸਮਝ ਕੇ ਹੌਲੀ ਹੌਲੀ ਜੇ ਗੱਲ ਕਰਾਂਗੇ ਤਾਂ ਸਾਡੇ ਸਮਾਜ ਵਿੱਚ ਤਾਂ ਹਿੱਸਾ ਬਣਨਗੀਆਂ ਇਹ ਗੱਲਾਂ।
ਹਾਂ, ਜਿਵੇਂ ਗੁਰਬਾਣੀ ਵਿੱਚ ਆ ਨਾ ਵੀ ਜਿਨ ਮਿਲ ਮਾਰੇ ਪੰਜ ਸੂਰਬੀਰ, ਐਸੋ ਕੌਣ ਬਲੀ ਰੇ। ਵੀ ਲਾ ਲਓ ਵੀ ਆਪਣੇ ਗੁਰੂਆਂ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਜਿਨ੍ਹਾਂ ਨੇ ਪੰਜ ਵੱਸ 'ਚ ਕਰ ਲਏ ਨਾ, ਵੀ ਅਸਲੀ ਸੂਰਬੀਰ ਉਹ ਹੈ।
ਹਾਂ, ਵੀ ਉਹਨੇ ਜ਼ਿੰਦਗੀ ਦੀ ਜੰਗ ਜਿੱਤ ਲਈ ਜਿਹਨੇ ਇਹਨਾਂ ਨੂੰ ਕੰਟਰੋਲ ਕਰ ਲਿਆ।
ਹਾਂ, ਭਗਤੀ ਕਰਨੀ, ਕੋਈ ਵੀ ਨਾਮ ਕੁਛ ਵੀ ਜਪਣਾ ਨਾ, ਵੀ ਬਸ ਮੇਨ ਇਹਨਾਂ ਦੀ ਉਹ ਕੰਟਰੋਲ ਚਾਹੀਦਾ। ਇਹ ਨਹੀਂ ਹੈ ਵੀ ਇੱਕਦਮ ਬੰਦਾ ਵੀ ਹਨਾ ਵੀ ਅਸਮਾਨ ਤੇ ਇੱਕਦਮ ਫੇਰ ਥੱਲੇ ਵੀ।
ਹਾਂ, ਫਿਰ ਉਹ ਕਾਹਦੀ ਭਗਤੀ, ਕਾਹਦੀ ਉਹ। ਅਸਲੀ ਭਗਤੀ ਤਾਂ ਇਹੀ ਹੈ ਵੀ ਇਹਨਾਂ ਨੂੰ ਅਸੀਂ ਸਮਝ ਕੇ ਅਸੀਂ ਇਹਨਾਂ ਨੂੰ ਚਲਾਈਏ, ਇਹ ਸਾਨੂੰ ਨਾ ਚਲਾਉਣ।
ਹਾਂ ਵੀਰੋ, ਇਹ ਸਾਡਾ ਅੱਜ ਦਾ ਵਿਸ਼ਾ ਸੀ। ਇਹਨਾਂ 'ਚ ਆਪਾਂ ਹੋਰ ਥੋੜ੍ਹਾ ਆਉਣ ਵਾਲੇ ਟਾਈਮ 'ਚ ਖੁੱਲ੍ਹ ਕੇ ਗੱਲ ਕਰਾਂਗੇ ਇਕੱਲੇ ਇਕੱਲੇ ਇੱਕ ਇੱਕ ਤੇ। ਤੁਹਾਨੂੰ ਚੰਗਾ ਲੱਗਿਆ ਹੋਵੇ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।